ਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ Kulveer sadhra Nawanshahr। ਦੋਸਤੋ, ਜਿਹੜਾ ਸਟਾਕ ਤੁਸੀਂ ਪਿੱਛੇ ਦੇਖ ਰਹੇ ਨਾ, ਆਪਾਂ ਇਹਦੀ ਸਟਾਕ ਦੀ ਗੱਲ ਉਸ ਵੇਲੇ ਕਰ ਰਹੇ ਸੀ ਜਦੋਂ ਇਹਨੂੰ ਕੋਈ ਵੀ ਗੱਲ ਨਹੀਂ ਕਰਦਾ ਹੁੰਦਾ ਸੀਗਾ, ਤੇ ਪਿਛਲੀਆਂ ਵੀਡੀਓ ਤੁਸੀਂ ਚੱਕ ਕੇ ਦੇਖ ਸਕਦੇ ਆ। ਸਟਾਕ ਹੈਗਾ UPL ਦਾ, ਤੇ UPL ਦਾ ਸਟਾਕ ਆ ਜਿਹੜਾ 455 ਰੁਪਏ ਦੇ ਲਾਗੇ ਛਾਗੇ ਸਭ ਤੋਂ ਥੱਲੇ ਵਾਲੀ ਪੋਜੀਸ਼ਨ ਤੇ ਚੱਲ ਰਿਹਾ ਸੀਗਾ, ਤੇ ਪਰ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇਹਦੀ ਤੇਜ਼ੀ ਆਈ, 538 ਰੁਪਏ ਦਾ ਹਾਈ ਲਾ ਕੇ ਫਿਰ ਇਹ ਦੂਜੀ ਵਾਰ ਬਾਟਮ ਬਣਾ ਰਿਹਾ। ਇਹ ਇੱਕ ਦਿਨ ਦਾ ਜਿਹੜਾ ਚਾਰਟ ਆ, ਮੈਂ ਤੁਹਾਡੇ ਸਾਹਮਣੇ ਖੋਲ ਕੇ ਰੱਖਿਆ ਹੋਇਆ। ਤੇ ਦੋਸਤੋ, ਤੁਸੀਂ ਜਿਹੜਾ ਕੀ ਆ ਇਹ ਕੈਮੀਕਲ ਵਾਲੇ ਸਟਾਕ ਆ, ਤੁਸੀਂ ਇਹਨਾਂ ਨੂੰ ਦੇਖ ਸਕਦੇ ਆ। ਕੈਮੀਕਲ ਦੇ ਸਟਾਕ ਅਸੀਂ ਪਹਿਲਾਂ ਵੀ ਜਿਹੜੇ ਕੀ ਆ ਕਵਰ ਕੀਤੇ ਕਈ ਵਾਰ। ਤੇ ਸਟਾਕ ਕਵਰ ਕਰਨ ਦਾ ਮਤਲਬ ਕੀ ਹੁੰਦਾ? ਜਿਨ੍ਹਾਂ ਦੇ ਵਿੱਚ ਵੋਲੀਅਮ ਆਉਂਦਾ ਤੇ ਜਿਨ੍ਹਾਂ ਦੇ ਵਿੱਚ ਲੱਗਦਾ ਕਿ ਗਰੋਥ ਹੈ, ਤੇ ਸਾਡਾ ਮਤਲਬ ਇਹ ਹੁੰਦਾ ਵੀ ਆਪਾਂ ਉਹ ਸਟਾਕ ਨੂੰ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰੀਏ। ਸੋ ਸਾਡਾ ਇੱਥੇ ਕਿਸੇ ਨੂੰ ਵੀ ਮੈਂ ਦੱਸ ਦੇਵਾਂ ਕਿ ਸ਼ੇਅਰ ਖਰੀਦ ਵੇਚ ਨਾਲ ਸਾਡਾ ਕੋਈ ਸੰਬੰਧ ਨਹੀਂ ਆ ਬਾਈ, ਖਰੀਦਣਾ ਵੇਚਣਾ ਤੁਹਾਡੀ ਆਪਣੀ ਜ਼ਿੰਮੇਵਾਰੀ ਆ। ਇਸ ਵੀਡੀਓ ਨੂੰ ਸਿਰਫ ਔਰ ਸਿਰਫ ਨਾ ਸਟੱਡੀ ਲਈ ਔਰ ਐਜੂਕੇਸ਼ਨ ਦੇ ਲਈ ਆਪਾਂ ਦੇਖਣਾ ਆ, ਤੇ ਜਿਹੜੀ ਅਗਲੀ ਸਟੱਡੀ ਆ, ਜੇਕਰ ਖਰੀਦਣਾ ਵੇਚਣਾ ਉਹ ਤੁਹਾਡੀ ਆਪਣੀ ਆ, ਤੁਸੀਂ ਇਹ ਸਟੱਡੀ ਕਰਨੀ ਆ ਤੇ ਉਸ ਤੋਂ ਬਾਅਦ ਹੀ ਹੱਥ ਪਾਣਾ। ਤੇ ਨਾਲ ਦੀ ਨਾਲ ਇਹ ਵੀ ਖਿਆਲ ਰੱਖਣਾ ਕਿ ਮੂਹਰੇ ਇਲੈਕਸ਼ਨ ਆ, ਉਹਦਾ ਰਿਜ਼ਲਟ ਆਣਾ, ਤੇ ਉਸ ਤੋਂ ਬਾਅਦ ਜਿਹੜੇ ਕੀ ਆ ਮਾਹੌਲ ਆ ਉਹ ਬਦਲ ਵੀ ਸਕਦਾ। ਮਾਹੌਲ ਆ ਉਹ ਜਿਹੜਾ ਕਹਿ ਸਕਦੇ ਆ ਕਿ ਇਹ ਤੇਜ਼ੀ ਵੀ ਲਿਆ ਸਕਦਾ, ਮੰਦੀ ਵੀ ਲਿਆ ਸਕਦਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਪਰ ਮੰਦੀ ਇਵੇਂ ਹੁੰਦਾ, ਗੌਰਮੈਂਟ ਜਿਹਦੀ ਮਰਜ਼ੀ ਬਣੇ, ਕੰਮ ਤਾਂ ਦੋਸਤੋ ਚੱਲੀ ਜਾਣੇ ਆ, ਪਰ ਥੋੜਾ ਜਿਹਾ ਇੱਕ ਕੌਨਫੀਡੈਂਸ ਹੁੰਦਾ ਟ੍ਰੇਡਰ ਦੇ ਅੰਦਰ ਜਾਂ ਇਨਵੈਸਟਰ ਦੇ ਅੰਦਰ, ਉਹ ਜਿਹੜਾ ਵੀਕ ਹੁੰਦਾ। ਤੇ ਇਹਨਾਂ ਗੱਲਾਂ ਦਾ ਦੋਸਤੋ ਧਿਆਨ ਰੱਖਿਓ। ਤੇ ਇਸ ਤੋਂ ਬਾਅਦ ਦੋਸਤੋ ਜੇਕਰ ਮੈਂ ਜਾਵਾਂ ਸਟਾਕ, ਹੁਣ ਇੱਕ ਹੈਗਾ ਦੋਸਤੋ ਕੈਸਟਰੋਲ ਇੰਡੀਆ, ਤੇ ਕੈਸਟਰੋਲ ਇੰਡੀਆ ਨੂੰ ਵੀ ਆਪਣੇ ਧਿਆਨ ਦੇ ਵਿੱਚ ਰੱਖਣਾ। ਇਹ ਇੱਕ ਦਿਨ ਦਾ ਚਾਰਟ ਆ, ਫਰੇਮ ਆ ਇਹਦਾ, ਤੇ ਤੁਸੀਂ ਦੇਖ ਸਕਦੇ ਆ। ਤੇ 133 ਰੁਪਏ ਦਾ ਜਿਹੜਾ ਇਹਦਾ ਲੋ ਸੀਗਾ, ਤੇ ਅੱਜ ਜਿਹੜਾ ਸਟਾਕ ਆ ਇਹ ਤਕਰੀਬਨ ਤਕਰੀਬਨ 190 ਰੁਪਏ ਤੇ ਟ੍ਰੇਡ ਕਰ ਰਿਹਾ। ਤੇ ਜਾਂਦੇ ਜਾਂਦੇ ਆਪਾਂ ਥੋੜਾ ਜਿਹਾ ਇੱਕ JK tyre ਆ, ਇਹਦੇ ਬਾਰੇ ਵੀ ਜਾਣਕਾਰੀ ਲੈ ਲੈਂਦੇ, ਕਿਉਂਕਿ ਸਾਡਾ ਸਾਰਿਆਂ ਦਾ ਇਹ ਫੇਵਰਟ ਸਟਾਕ ਸੀਗਾ। ਤੇ ਤਕਰੀਬਨ ਤਕਰੀਬਨ ਜਿਹੜਾ ਡਿੱਗ ਕੇ 551 ਰੁਪਏ ਤੋਂ ਇਹ ਦੋਸਤੋ ਤਕਰੀਬਨ ਤਕਰੀਬਨ 360 ਰੁਪਏ ਦੇ ਲਾਗੇ ਛਾਗੇ ਆਇਆ, ਤੇ 360 ਰੁਪਏ ਤੋਂ ਜਿਹੜਾ ਕਿ ਅੱਜ ਇਹਨੇ ਆਪਣਾ ਹਾਈ ਲਾਇਆ 446 ਰੁਪਏ ਦਾ। ਤੇ ਇਹ ਜਿਹੜਾ ਗੈਪ ਅਪ ਨਾਲ ਡਾਊਨ ਹੋਇਆ, ਗੈਪ ਅਪ ਨਾਲ ਓਪਨ ਹੋਇਆ ਸਟਾਕ। ਤੇ ਦੋਸਤੋ ਕਈ ਵਾਰ ਇਹ ਹੁੰਦਾ ਕਿ ਜਿਹੜੀ ਚੀਜ਼ ਗੈਪ ਅਪ ਨਾਲ ਓਪਨ ਹੁੰਦੀ ਹੈ ਨਾ, ਤੇ ਕਈ ਵਾਰ ਵੱਡੇ ਮਗਰਮੱਛ ਕਹਿ ਲਓ, ਵੱਡੇ ਇਨਵੈਸਟਰ ਕਹਿ ਲਓ, ਉਹ ਨਿਕਲਣ ਦੀ ਵੀ ਕੋਸ਼ਿਸ਼ ਕਰਦੇ ਆ। ਜਾਂ ਹੁਣ ਇਹ ਐਂਟਰੀ ਆ ਜਾਂ ਇਹ ਐਗਜ਼ਿਟ ਆ, ਇਹ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ, ਕਿਉਂਕਿ ਵੱਡੇ ਵੱਡੇ ਸਟਾਕ ਆ ਜਿਹੜੇ ਗੈਪ ਅਪ ਨਾਲ ਓਪਨ ਹੁੰਦੇ ਆ, ਤੇ ਉਹਨਾਂ ਦੇ ਪਿੱਛੇ ਵੀ ਬਹੁਤ ਵੱਡਾ ਜਾਂ ਤਾਂ ਬਹੁਤ ਵੱਡੀ ਇਨਵੈਸਟਮੈਂਟ ਹੁੰਦੀ ਹੈ ਤੇ ਜਾਂ ਬਹੁਤ ਵੱਡਾ ਤੇ ਉਹ ਜਿਹੜੇ ਵੱਡੀਆਂ ਇਨਵੈਸਟਮੈਂਟ ਲੈ ਕੇ ਬੈਠੇ ਹੁੰਦੇ ਆ, ਉਹਨੂੰ ਨਿਕਲਣਾ ਹੁੰਦਾ। ਸੋ ਇਹ ਦੋ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੇ ਬਾਕੀ ਦੋਸਤੋ ਜਿੱਦਾਂ ਦਾ ਤੁਸੀਂ ਕੰਮ ਕਰਦੇ ਰਹੋਗੇ, ਤੁਸੀਂ ਆਪਣੇ ਆਪ ਨੂੰ ਇੰਪਰੂਵਮੈਂਟ ਕਰਦੇ ਰਹੋਗੇ। ਅਗਲੀ ਗੱਲਬਾਤ ਦੋਸਤੋ ਜਿਹੜੀ ਕਿ ਕਰਨ ਲੱਗੇ ਆਪਾਂ, ਉਹ ਹੈਗੀ ਜੀ ਕ੍ਰੰਪਟਨ ਮੋਟਰ ਬਾਰੇ। ਤੇ ਦੋਸਤੋ ਇਹ ਸਟਾਕ ਜਿਹੜੇ ਅੱਜ ਮੈਂ ਤੁਹਾਨੂੰ ਦਿਖਾ ਲਿਆ, ਤੇ ਆਪਾਂ ਪਿਛਲੇ ਬਹੁਤ ਵਾਰ ਕਵਰ ਕੀਤੇ ਆ। ਤੇ ਕਿਉਂ ਕਵਰ ਕਰਨ ਦਾ ਕੀ ਮਤਲਬ ਆ ਜੀ? ਤੁਹਾਨੂੰ ਦਿਖਾਲਣ ਦਾ, ਰਿਜ਼ਲਟ ਦਿਖਾਲਣ ਦਾ ਮਤਲਬ ਆ। ਤੇ ਦੋਸਤੋ ਇੱਥੇ ਗੱਲ ਕਰਦੇ ਆ 261 ਰੁਪਏ ਤੋਂ ਵੀ ਥੱਲੇ ਆਇਆ ਸੀ ਸਟਾਕ ਇਹ, ਤੇ ਅੱਜ ਇਸ ਸਟਾਕ ਨੇ 390 ਰੁਪਏ ਦੇ ਲਾਗੇ ਛਾਗੇ, 399 ਰੁਪਏ ਦੇ ਲਾਗੇ ਛਾਗੇ ਟ੍ਰੇਡ ਕਰ ਰਿਹਾ, ਪਰ ਜਿਹੜਾ ਕਿ ਇਹਨੇ ਉੱਪਰ ਹਾਈ ਲਾਇਆ 402 ਰੁਪਏ ਦਾ।
ਤੇ ਜਿਹੜਾ ਕਿ ਕ੍ਰਾਂਪਟਨ ਮੋਟਰ ਦਾ। ਤੇ ਹੁਣ ਦੋਸਤੋ, ਇੱਕ ਪਾਸੇ ਹੈਗੀ ਇਨਵੈਸਟਮੈਂਟ, ਜਿਹੜੇ ਕਿ ਠੰਡੇ ਜਿਗਰੇ ਨਾਲ ਆਪਣਾ ਸਟਾਕ ਦੇ ਵਿੱਚ ਬੈਠੇ ਹੋਣਗੇ, ਚਾਹੇ ਅੱਜ ਸਾਨੂੰ 10 ਰੁਪਏ ਦੇ ਵਿੱਚ ਘੱਟ ਬਣਦੇ ਆ, ਕੋਈ ਗੱਲ ਨਹੀਂ, 10-20 ਦਿਨ ਮਹੀਨੇ ਬਾਅਦ ਬਣ ਜਾਣਗੇ। ਪਰ ਜਿਹੜੇ ਨਿਫਟੀ ਦੇ ਵਿੱਚ ਆਪਾਂ ਆਪਸ਼ਨ ਜਾਂਦੇ ਆ, ਮੈਂ ਨਾਲ ਦੀ ਨਾਲ ਇਹ ਵੀ ਜੋੜਦਾ ਕਿ ਚਾਹੇ ਤੁਸੀਂ ਇਹ 'ਚ 10 ਰੁਪਏ ਪਾਇਆ, ਚਾਹੇ ਤੁਸੀਂ ਅੱਜ ਉਹ 'ਚ 10 ਲੱਖ ਪਾਇਆ, ਸ਼ਾਮ ਤੱਕ ਵੱਧ ਗਿਆ ਤਾਂ ਤੁਹਾਡੀ ਕਿਸਮਤ, ਨਹੀਂ ਤਾਂ ਜ਼ੀਰੋ ਆ ਤੇ ਤੁਹਾਡੇ ਕੋਲ ਕੁਝ ਨਹੀਂ ਰਹਿਣਾ। ਸੋ ਆਪਸ਼ਨ ਦੇ ਨਾਲੋਂ ਆਹ ਜਿਹੜੀ ਕਿ ਮੈਨੂੰ ਬਹੁਤ ਵਧੀਆ ਟ੍ਰੇਡ ਕਰਨ ਦਾ, ਕੰਮ ਕਰਨ ਦਾ ਤਰੀਕਾ ਜਿਹੜਾ ਸਟਾਕਸ ਦੇ ਵਿੱਚ ਇਨਵੈਸਟ ਕਰਕੇ ਵੇਟ ਕਰਨਾ, ਉਹਦਾ ਇੰਤਜ਼ਾਰ ਕਰਨਾ, ਵਾਧਾ ਕੰਪਨੀ ਦੇ ਬਾਰੇ ਰਿਸਰਚ ਕਰਨੀ ਆ, ਇਸ ਕੰਮ ਨਾਲ ਦਾ ਨਜ਼ਾਰਾ ਹੀ ਕੋਈ ਹੈ ਨਹੀਂ, ਟੈਨਸ਼ਨ ਹੈ ਨਹੀਂ ਗੀ। ਤੇ ਜਿਹੜੀ ਆਪਸ਼ਨ ਵਾਲੇ ਬੰਦੇ ਆ ਬਾਈ, ਉਹ ਤਾਂ ਸਾਰੀ ਦਿਹਾੜੀ ਫੋਨੇ ਦੇਖੀ ਜਾਂਦੇ ਆ, ਕਿਉਂਕਿ 2-4 ਦਿਨ ਅਸੀਂ ਵੀ ਲਾ ਕੇ ਦੇਖ ਲਿਆ ਇਹਦੇ ਵਿੱਚ, ਕੋਈ ਨਹੀਂ, ਪਰ ਦੇਖਾਂਗੇ ਜ਼ਰੂਰ ਉਹਦੇ ਨਾਲ ਵੀ ਦੋ ਹੱਥ, ਪਰ ਹਜੇ ਨਹੀਂ ਦੇਖਦੇ। ਸੋ ਇਸ ਕਰਕੇ ਦੋਸਤੋ, ਇਹਨਾਂ ਦੇ ਰਿਜ਼ਲਟ ਦੇਖ ਕੇ ਆਪਣੇ ਆਪ ਨੂੰ ਤਸੱਲੀ ਕਰ ਲਿਆ ਕਰੋ, ਕੋਈ ਗੱਲ ਨਹੀਂ, ਜੇਕਰ ਆਪਾਂ 10 ਰੁਪਏ ਲਾਏ ਉਹ ਵਿੱਚ ਹੀ ਆ। ਤੇ ਹੁਣ ਜਿਹੜੀ ਗੱਲ ਆ ਕ੍ਰਾਂਪਟਨ ਮੋਟਰ ਦੇਖ ਲਈ, ਤੇ ਦੋਸਤੋ ਅਗਲੀ ਗੱਲਬਾਤ ਮੈਂ ਕਰ ਰਿਹਾ ਤੁਹਾਡੇ ਨਾਲ ਐਵਰੈਡੀ ਦੀ, ਐਵਰੈਡੀ ਬੈਟਰੀ। ਇਹਦੇ ਬਾਰੇ ਜਿਹੜਾ ਕੀ ਆ ਗੱਲਬਾਤ ਮੈਂ ਤਾਂ ਕਰ ਰਿਹਾ ਕਿਉਂਕਿ ਸਟਾਕ ਆ ਜਿਹੜਾ ਆਪਣੇ ਲੈਵਲ ਤੋਂ ਵੀ ਨਾ ਬਹੁਤ ਥੱਲੇ ਆਇਆ ਹੋਇਆ ਤੇ ਕਈ ਇਹਨੂੰ ਕਿੰਨਾ ਚਿਰ ਹੋ ਗਿਆ ਤੇ ਇੱਕੋ ਹੀ ਰੇਂਜ ਦੇ ਵਿੱਚ ਘੁੰਮ ਰਿਹਾ ਸਟਾਕ ਆ ਦੇਖੋ। ਤੇ ਜਾਂ ਤਾਂ ਇਹ ਦੋਸਤੋ ਰਿਕਾਰਡ ਤੋੜੇਗਾ ਤੇ ਜਾਂ ਉੱਪਰ ਨੂੰ ਰਿਕਾਰਡ ਤੋੜੇਗਾ ਜਾਂ ਇਹ ਥੱਲੇ ਨੂੰ ਤੋੜੇਗਾ। ਜੇਕਰ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੈਟਰੀ ਦਾ, ਐਨਰਜੀ ਦਾ ਜੇਕਰ ਭਵਿੱਖ ਹੈਗਾ ਤੇ ਤੁਸੀਂ ਇਹਨੂੰ ਵੀ ਆਪਣੇ ਰਡਾਰ ਦੇ ਉੱਪਰ ਰੱਖ ਸਕਦੇ ਆ। ਤੇ ਦੋਸਤੋ ਨਾਲ ਦੀ ਨਾਲ ਇੱਕ ਛੋਟਾ ਸਟਾਕ ਆ ਤੁਹਾਡੇ ਲਈ ਮੈਂ ਦੱਸਣ ਲੱਗਾ ਤੁਹਾਨੂੰ, ਇਹ ਗੁਲਫ ਪੈਟਰੋ ਆ ਤੇ ਹੈਗਾ ਸਟਾਕ ਇਹ ਸਿਰਫ ਸਲੋ ਮੂਡ ਕਹਿ ਲਓ ਵੀ ਵੱਧ ਗਿਆ ਤਾਂ ਵੱਧ ਗਿਆ ਤੇ ਨਹੀਂ ਇੱਕ ਰੇਂਜ ਦੇ ਵਿੱਚ ਹੀ ਕਾਫੀ ਸਮੇਂ ਤੋਂ ਚੱਲਦਾ ਰਹਿੰਦਾ। ਤੇ ਗੁਲਫ ਪੈਟਰੋ ਨੂੰ ਵੀ ਆਪਣੇ ਧਿਆਨ ਦੇ ਵਿੱਚ ਰੱਖਣਾ। ਤੇ ਸਟਾਕ ਨੂੰ ਜਿਹੜਾ ਕੀ ਆ ਤਕਰੀਬਨ ਤਕਰੀਬਨ 62 ਰੁਪਏ ਦੇ ਲਾਗੇ ਛਾਗੇ ਚੱਲ ਰਿਹਾ ਦੋਸਤੋ। ਅਗਲੀ ਗੱਲਬਾਤ ਹੈਗੀ ਆ ਜੀ ਦੋਸਤੋ MSPL ਦੇ ਬਾਰੇ। MSPL ਦੇ ਬਾਰੇ ਤੇ ਆਪਣੀ ਰਿਸਰਚ ਕਰ ਲੈਣਾ ਦੋਸਤੋ, ਤੇ ਇਸ ਸਟਾਕ ਨੂੰ ਵੀ ਜਿਹੜਾ ਕੀ ਆਪਣੀ ਸਟੱਡੀ ਦੀ ਲਿਸਟ ਦੇ ਵਿੱਚ ਰੱਖਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਵੀ ਚੰਗਾ ਆਪਣਾ ਤਜਰਬਾ ਤੁਸੀਂ ਸਾਂਝਾ ਕਰ ਸਕੋ। ਅਗਲਾ ਸਟਾਕ ਹੈਗਾ ਦੋਸਤੋ ਗੁਜਰਾਤ ਸਟੇਟ ਫਰਟੀਲਾਈਜ਼ਰਸ, ਜਿਹੜਾ ਕੀ ਆ ਕੈਮੀਕਲ। ਤੇ ਇਸ ਸਟਾਕ ਨੂੰ ਜਿਹੜਾ ਕੀ ਆ ਮੈਂ ਦੁਬਾਰਾ ਬੋਲ ਦਿੰਦਾ, ਗੁਜਰਾਤ ਸਟੇਟ ਫਰਟੀਲਾਈਜ਼ਰਸ ਲਿਮਟਿਡ GSFC। ਤੇ ਦੋਸਤੋ ਇਸ ਸਟਾਕ ਦੇ ਬਾਰੇ ਵੀ ਆਪਣੀ ਰਿਸਰਚ ਕਰ ਲੈਣਾ, ਕਿਉਂਕਿ ਅੱਵਲ ਤਾਂ ਜਿੰਨੇ ਵੀ ਮੈਂ ਇੱਕ ਗੱਲ ਕਹੂੰਗਾ ਕਿ ਜਿੰਨੇ ਵੀ ਸਰਕਾਰੀ ਸਟਾਕ ਆ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਨੇ ਇਸ ਸਾਲ ਤਾਬੜਤੋੜ ਜਿਹੜਾ ਕਿ ਆਪਣੀ ਰਿਟਰਨ ਦਿੱਤੀ ਆ, ਇਸ ਸਾਲ ਕਿ ਇਹਨਾਂ ਦਿਨਾਂ ਦੇ ਵਿੱਚ ਵੀ ਦਿੱਤੀ ਆ। ਸੋ ਆਪਾਂ ਕੱਲ ਦੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ ਵੀ ਜਿਹੜੇ ਸਟਾਕ ਨਹੀਂ ਚੱਲੇ, ਜਿਵੇਂ ਕਿ ਇੰਸ਼ੋਰੈਂਸ ਵਾਲੇ ਹੋ ਗਏ, ਸੋ ਅੱਜ ਇੰਸ਼ੋਰੈਂਸ ਵਾਲਿਆਂ ਦਾ ਆਪਾਂ ਹਾਲ ਚਾਲ ਜਾਣਦੇ ਆ ਕਿ ਕੀ ਗੱਲਬਾਤ ਆ। ਤੇ ਗੁਜਰਾਤ ਸਟੇਟ ਫਰਟੀਲਾਈਜ਼ਰਸ ਲਿਮਟਿਡ ਨੂੰ ਵੀ ਦੋਸਤੋ ਆਪਣਾ ਜਿਹੜਾ ਕਿ ਸਟੱਡੀ ਦੀ ਲਿਸਟ ਦੇ ਵਿੱਚ ਰੱਖਿਓ। ਤੇ ਹੁਣ ਜੇਕਰ ਆਪਾਂ ਕੱਲ ਜਿਹੜੀ ਗੱਲ ਕੀਤੀ ਸੀਗੀ ਉਹ ਕੀਤੀ ਸੀ ਇੰਸ਼ੋਰੈਂਸ ਵਾਲਿਆਂ ਦੀ, ਤੇ ਇੰਸ਼ੋਰੈਂਸ ਵਾਲਿਆਂ ਦੇ ਵਿੱਚ NIACL। ਤੇ ਦੋਸਤੋ ਇਸ ਸਟਾਕ ਨੇ ਜਿਹੜਾ ਕਿ ਯਾਰ ਬੜਾ ਵਧੀਆ ਅੱਜ ਜਿਹੜਾ ਮੁਨਾਫਾ ਦਿੱਤਾ ਦੋਸਤਾਂ ਨੂੰ, ਜਿਹੜੇ ਦੋਸਤ ਇਹਦੇ ਵਿੱਚ ਬੈਠੇ ਹੋਣਗੇ, ਖਰੀਦਿਆ ਹੋਵੇਗਾ। ਸੋ ਦੋਸਤੋ, ਇਹ ਸਟਾਕ ਵੀ ਜਿਹੜਾ ਕਿ ਅੱਜ ਬਹੁਤ ਵਧੀਆ ਚੱਲਿਆ। ਤੇ ਅਗਲੀ ਗੱਲਬਾਤ ਕਰਦੇ ਹਾਂ ਦੋਸਤੋ GICRE general insurance ਵਾਲਿਆਂ ਦੀ, ਤੇ ਇਹਨੇ ਘੱਟੋ ਘੱਟ ਵੀ 30-35% ਦੀ ਰਿਟਰਨ ਦਿੱਤੀ ਆ। ਤੇ ਅੱਜ ਆਹ ਤੁਸੀਂ ਦੇਖ ਸਕਦੇ ਆ ਕੰਧ ਜਿੱਡੀ ਜਿਹੜੀ ਹਰੀ ਲਾਈਨ ਬਣੀ ਆ, ਤੇ ਇਹ ਕੱਲ ਨਹੀਂ ਸੀ, ਇਹ ਅੱਜ ਆ। ਤੇ ਜਿਹਨੇ ਕੱਲ ਦੀ ਵੀਡੀਓ ਨਹੀਂ ਦੇਖੀ, ਉਹ ਪਹਿਲਾਂ ਕੱਲ ਦੀ ਵੀਡੀਓ ਦੇਖਣ ਤੇ ਫਿਰ ਅੱਜ ਜਿਹੜਾ ਕਿ ਇਹਨਾਂ ਦੋ ਸਟਾਕਾਂ ਦੇ ਬਾਰੇ ਆਪਣੀ ਰਾਏ ਦੇਣ। ਤੇ ਦੋਸਤੋ, ਅਗਲੀ ਜਿਹੜੀ ਕਿ ਗੱਲਬਾਤ ਜੇਕਰ ਆਪਾਂ ਹੁਣ ਕਰੀਏ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਕਿ ਹੁਣ ਆਪਾਂ ਕੱਲ ਕੀਤੀ ਸੀ RVNL, ਜਿਹੜੇ ਸਟਾਕ ਚੱਲ ਚੁੱਕੇ ਸੀ, ਅੱਜ ਚੱਲੇ ਨਹੀਂ ਉਹ। ਤੇ ਇੱਕ ਦੇਖੋ LIC ਆ, ਇਹ ਵੀ ਬਹੁਤ ਵਧੀਆ ਚੱਲਿਆ ਸਟਾਕ। ਤੇ ਹੁਣ ਕਈ ਦੋਸਤ ਕਹਿੰਦੇ ਰਹਿੰਦੇ ਆ ਵੀ ਸਟਾਕ ਤਾਂ ਆਪਾਂ ਉਹ ਦੱਸਦੇ ਜਿਹੜੇ ਚੱਲ ਚੁੱਕੇ ਆ। ਸੋ ਦੋਸਤੋ, ਅਸੀਂ ਜਿਹੜਾ ਕੀ ਆ ਸਟਾਕ ਆਪਾਂ ਉਹ ਵੀ ਤੁਹਾਨੂੰ ਦਿਖਾਣੇ ਆ ਵੀ ਜਿਹੜੇ ਆਪਾਂ ਪਿੱਛੇ ਕੰਮ ਕੀਤਾ ਹੋਇਆ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਟਾਕ ਕਿੰਨੇ ਉੱਪਰ ਚਲੇ ਗਏ ਨੇ, ਤੇ ਇਹਦਾ ਮਤਲਬ ਇਹ ਵੀ ਹੁੰਦਾ ਆ। ਸੋ ਦੋਸਤੋ, ਅਸੀਂ ਸਾਰੀ ਮਾਰਕੀਟ ਤੋਂ ਕੁਝ ਨਹੀਂ ਲੈਣਾ, ਸਾਰੀ ਮਾਰਕੀਟ ਨੂੰ ਅਸੀਂ ਨਹੀਂ ਖਰੀਦ ਸਕਦੇ। ਸੋ ਅਸੀਂ ਉਹਨਾਂ ਚੀਜ਼ਾਂ ਨੂੰ ਖਰੀਦੀਏ ਜਿਨ੍ਹਾਂ ਚੀਜ਼ਾਂ ਦੇ ਉੱਪਰ ਆਪਾਂ ਆਪਣਾ ਵਿਜ਼ਨ ਰੱਖ ਸਕਦੇ ਹਾਂ। ਸੋ ਜੇਕਰ ਸਾਨੂੰ ਸਾਡੇ ਵਿਜ਼ਨ ਦਾ ਹੀ ਨਹੀਂ ਪਤਾ, ਫਿਰ ਦੋਸਤੋ ਭਾਵੇਂ ਸਾਡੀ ਮਾਰਕੀਟ ਦੇ ਵਿੱਚ ਸਾਨੂੰ ਕੁਝ ਵੀ ਹੋਈ ਜਾਵੇ, ਸਾਨੂੰ ਉਹਦੇ ਨਾਲ ਬਹੁਤਾ ਲਾਭ ਨਹੀਂ ਹੋਣਾ। ਅਗਲੀ ਗੱਲਬਾਤ ਦੋਸਤੋ ਮੈਂ ਕਰਾਂਗਾ ਅਡਾਨੀ ਦੀ। Adani power ਦੀ ਵੀ ਆਪਾਂ ਗੱਲਬਾਤ ਕੀਤੀ ਸੀਗੀ। Adani power ਨੇ ਅੱਜ ਵੀ ਜਿਹੜਾ ਕੀ ਹੈ ਵਧੀਆ ਆਪਣਾ ਪ੍ਰੋਫਿਟ ਦਿੱਤਾ ਦੋਸਤਾਂ ਨੂੰ। ਸੋ ਅਡਾਨੀ ਦੇ ਸਟਾਕ ਹੋਏ ਜਾਂ ਜਿਹੜੇ ਆਪਣੇ ਸਰਕਾਰੀ ਸਟਾਕ ਹੋਏ, ਇਹਨਾਂ ਸਟਾਕਾਂ ਦੇ ਉੱਪਰ ਤਕਰੀਬਨ ਤਕਰੀਬਨ ਜਿਹੜੀ ਕਿ ਆਪਣੀ ਰਿਸਰਚ ਜ਼ਰੂਰ ਰੱਖਿਓ। ਤੇ ਦੋਸਤੋ, ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੀ ਹੈ ਜਾਂ ਤਾਂ ਇਹ ਕਾਫੀ ਉੱਪਰ ਜਾਣਗੇ ਤੇ ਜਾਂ ਫਿਰ ਇਹ ਕਾਫੀ ਥੱਲੇ ਵੀ ਜਾ ਸਕਦੇ ਆ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ, ਕਿਉਂਕਿ ਬਾਜ਼ਾਰ ਦੇ ਵਿੱਚ ਹਲਚਲ ਜਿਹੜੀ ਕੀ ਆ ਉਹ ਹਰ ਵਕਤ ਰਹੇਗੀ ਵੋਟਾਂ ਕਰਕੇ। ਵੋਟਾਂ ਦੇ ਇਲੈਕਸ਼ਨ ਤੋਂ ਬਾਅਦ ਜਿਹੜੀ ਮਾਰਕੀਟ ਕਿੱਧਰ ਨੂੰ ਟ੍ਰੈਂਡ ਲੈ ਕੇ ਜਾਂਦੀ ਆ, ਸੋ ਉਹ ਆਉਣ ਵਾਲਾ ਸਮਾਂ ਦੱਸੇਗਾ। ਸੋ ਦੋਸਤੋ, ਅੱਜ ਦੀਆਂ ਇੰਨੀਆਂ ਕੁ ਜਾਣਕਾਰੀਆਂ ਸੀ। ਜੇਕਰ ਤੁਸੀਂ ਸਾਡੀ ਇਸ ਛੋਟੀ ਜਿਹੀ ਵੀਡੀਓ ਨਾਲ, ਛੋਟੀ ਜਿਹੀ ਜਾਣਕਾਰੀ ਨਾਲ ਸੰਤੁਸ਼ਟ ਆ ਤੇ ਬਾਈ ਲਾਈਕ ਕਰਕੇ ਜਾਇਆ ਕਰੋ, ਤੇ ਜੇਕਰ ਤੁਸੀਂ ਨਵੇਂ ਆਏ ਤਾਂ ਸਬਸਕ੍ਰਾਈਬ ਕਰਕੇ ਜਾਇਆ ਕਰੋ। ਇੰਨਾ ਕੁ ਡਾਟਾ ਕੱਢਣ ਲਈ ਵੀ ਤੁਹਾਡੇ ਲਈ ਸਾਨੂੰ ਬਹੁਤ ਸਮਾਂ ਲੱਗ ਜਾਂਦਾ, ਔਰ ਬਹੁਤ ਸਾਰੇ ਡਾਟਾ ਦੇਖਣ ਤੋਂ ਬਾਅਦ ਹੀ ਆਪਾਂ ਤੁਹਾਡੇ ਕੋਈ ਨਾ ਕੋਈ ਸਟਾਕ ਜਿਹੜਾ ਤੁਹਾਡੇ ਨਜ਼ਰ ਤੇ ਪਾਉਂਦੇ ਹਾਂ। ਤੇ ਹਾਂ, ਸਾਡੀ ਇਹ ਤੁਹਾਨੂੰ ਫਿਰ ਬੇਨਤੀ ਹੈ ਦੋਸਤੋ, ਸ਼ੇਅਰ ਖਰੀਦਣਾ ਵੇਚਣਾ ਆਪਣੀ ਰਿਸਰਚ ਕਰਕੇ ਖਰੀਦਿਓ, ਕਿਉਂਕਿ ਇਹ ਮਾਰਕੀਟ ਆ, ਅੱਜ ਉੱਪਰ ਆ ਤੇ ਕੱਲ੍ਹ ਨੂੰ ਥੱਲੇ ਆ, ਦਾ ਕੋਈ ਕਿਸੇ ਨੂੰ ਕੋਈ ਨਹੀਂ ਪਤਾ। ਤੇ ਅਸੀਂ ਸਿਰਫ ਇੱਕ ਗੈਸ ਲਾ ਸਕਦੇ ਹਾਂ ਕਿ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕੰਪਨੀਆਂ ਦੇ ਆਪਾਂ ਨਿਗਾਹ ਰੱਖ ਸਕਦੇ ਹਾਂ। ਸੋ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।